ਹਾਣੀ ਹੈਲੋ, ਸਤਿ ਸ੍ਰੀ ਅਕਾਲ।
ਇੱਕੇ ਸੰਨ ਦੇ ਹੀ ਆ।
ਨਿਬੜ ਜਾਣੇ ਨਾ, ਅਗਲੇ ਸਾਲ ਮੈਂ ਵੀ ਕਰਾ ਲੈਣਾ, ਗੱਲ ਮੁੱਕੀ।
ਤੇ ਮਨਜਾਰੇ
ਬੰਜਾਰੇ ਨੂੰ ਇੰਗਲਿਸ਼ ਚ ਕੀ ਕਹਿੰਦੇ ਆ? ਉਹ ਜਾਗਾ।
ਆ ਗਿਆ ਮਨਜਾਰਾ, ਨੀਚੇ ਢਾਲੋ।
Bangle Ceremony ਦੀਆਂ ਤਿਆਰੀਆਂ ਚੱਲ ਰਹੀਆਂ ਕਹਿੰਦੇ।
ਹਾਂ, ਸੋਹਣੀਆਂ ਬਣਾਈ ਜਾਂਦੇ ਆ, ਆਪਾਂ ਵੀ ਬਣਾਵਾਂਗੇ।
ਹੈ ਜਵਾਕ ਇੰਨੇ ਵਾਰੀ ਸਕੂਲ ਆਉਂਦੇ ਬੀਬੀ ਦੱਸੀ, ਐਡੇ ਲੇਟ ਆਉਂਦੇ ਆ।
ਵੇਲਾ ਆ ਵੇਲਾ।
ਹੁਣ ਮਾਤਾ ਨੇ ਕਹਿਤਾ ਕਿਹੜੇ ਸਕੂਲ ਦੀ ਆ ਵੇਲਾ ਹੁਣ।
ਆ ਵੇਲਾ।
ਹੁਣ ਮੈਂ ਮੈਂ ਮਾਤਾ
ਰੰਗ ਪਾਉਣ ਲੱਗਿਆ।
ਨੇ ਗੂੜੇ ਵੀ ਹੁੰਦੇ, ਚੱਲ ਸਕੂਲ ਵਾਲੇ ਨਾ ਪਾ।
ਇਹਨੇ ਬਦਨਾਮ ਕੀਤਾ ਤੈਨੂੰ।
ਭਾਜੀ। ਵਾਹ ਜੀ, ਇੱਧਰ ਵੇਖੋ ਵੇਖੋ ਵੇਖੋ, ਮਾੜਾ ਜਿਹਾ ਪਿੱਛੇ ਵੇਖੋ, ਇੱਧਰ ਲੈ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹੈਂ? ਧੁੱਪ ਮਾਰਦੇ ਪਏ ਸਾਰੇ। ਹੈ ਕੋਈ ਹੈਗਾ ਇਹਨਾਂ ਨੂੰ ਕੋਈ ਆਪਣੇ ਘਰੇ ਪ੍ਰੋਗਰਾਮ ਆ ਕੋਈ? ਹੈਗਾ ਕੋਈ ਪ੍ਰੋਗਰਾਮ ਆਪਣੇ ਘਰੇ ਕੋਈ?
ਹੈਗਾ ਅੱਜ।
ਹੈਂ, ਤੌਰ ਨਾਲ ਲੰਮੇ ਪਏ ਆ।
ਮਾ ਬਹੁਤ ਪ੍ਰੋਗਰਾਮ ਅੱਜ ਬੈਂਗਲ ਆ।
ਧੁੱਪਾਂ ਸੇਕਣ ਦੇ ਸਾਰੇ ਜਣੇ। ਹੋ ਜਾਈਏ ਤਿਆਰ ਤੇ ਰਹੋ, ਨਹਾ ਨੂੰ ਲਈਏ।
ਘੰਟਾ ਕੁ ਰੁਕ ਜਾ।
ਹੂੰ
ਘੰਟਾ ਰੁਕ ਜਾ।
ਹਾਂ। ਨਾ ਆ ਵੇਖ ਲੋ, ਰਜੀਤੀ ਵੀ ਮਟਰ ਕੱਢਣ ਦਈ ਓ। ਓਏ ਚੰਗੇ ਓਏ ਸਨਵਰ, ਚੰਗੇ ਕੱਲ ਦੇ ਮਟਰ ਲਿਆ ਕੇ ਦਿੱਤੇ।
ਇਹਨੇ ਪੈਕਟ ਵਾਲੇ ਲੈ ਲਿਓ ਪੰਜ ਕਿਲੋ, ਗੱਟਾ ਲੈ ਕੇ ਰੱਖ ਦਿੱਤੇ।
ਲੱਗੀਆਂ ਹੌਲੀ ਹੌਲੀ ਖੋਲਣ। ਉਧਰ ਭਾਜੀ ਜੇਸੀਬੀ ਦਾ ਆਰਡਰ ਦੇਈ ਜਾਂਦੇ, ਕਹਿੰਦੇ ਗੇਟ ਖੁੱਲਾ ਕਰਾਉਣਾ।
ਭਾਈ ਉਹ ਅੱਜ ਹਾਈਡਰਾ ਕਹਿ ਦਿਓ।
ਦੋਵੇਂ ਹੀ ਲਿਆਉਣੀਆਂ ਅੱਜ। ਗੇਟ ਗੇਟ ਇੱਕ ਇਧਰੋਂ ਲਾ ਕੇ ਇੱਕ ਉਧਰੋਂ ਲਾ ਕੇ ਖੁੱਲਾ ਕਰ ਦੇਣਾ। ਹਾਂ।
ਅਮਿਤ ਸ਼ਾਹ ਨੂੰ ਫੋਨ ਲਾ ਲਿਓ ਜੇ ਨਾ ਮਿਲੀ ਤਾਂ।
ਹਾਂ, ਲਾਉਣੇ ਲਾਉਣੇ।
ਨੇ ਕੀਤੀ ਡੈਕੋਰੇਸ਼ਨ ਜੀ, ਅੱਜ ਵੀ ਕਰ ਰਹੇ ਨੇ। ਹਾਣੀ ਹੈਲੋ, ਸਤਿ ਸ੍ਰੀ ਅਕਾਲ।
ਇੱਕੇ ਸੰਨ ਦੇ ਹੀ ਆ।
ਨਿਬੜ ਜਾਣੇ ਨਾ, ਅਗਲੇ ਸਾਲ ਮੈਂ ਵੀ ਕਰਾ ਲੈਣਾ, ਗੱਲ ਮੁੱਕੀ। ਨਾਲ ਹੀ ਨਾਲ ਚੱਕ ਦੇਣਾ ਕੰਮ।
ਉਹ ਵੰਗਾਂ ਚੜਾ ਲਓ ਕੁੜੀਓ। ਹਾਂ ਭਾਜੀ, ਤੁਸੀਂ ਬੰਜਾਰੇ ਬਣੋਗੇ ਚ?
ਤੇ ਬੰਜਾਰੇ ਹੀ।
ਬੰਜਾਰੇ ਨੂੰ ਇੰਗਲਿਸ਼ ਚ ਕੀ ਕਹਿੰਦੇ ਆ? ਉਹ ਜਾਗਾ ਵਿਚਾਰਾ ਵਿਚਾਰਾ।
ਵਿਚਾਰਾ ਕਹਿ ਲੋ, ਹੋਰ ਕੀ ਹੈ।
ਆ ਗਿਆ ਮਨਜਾਰਾ, ਨਹੀਂ ਚੜਾ ਲਓ।
ਉਹ ਭਰਾਵਾ, ਟਾਈਮ ਵੇਖ ਲਾ ਟਾਈਮ ਹੈ। ਜਵਾਕ ਇੰਨੇ ਵਾਰੀ ਸਕੂਲ ਆਉਂਦੇ ਬੀਬੀ ਦੱਸੀ, ਐਡੇ ਲੇਟ ਆਉਂਦੇ ਆ। ਆਹੋ, ਅੱਜ ਕਿਹੜਾ ਹਾਊਸ ਕਿਹੜਾ ਹਾਊਸ ਡੇ ਅੱਜ ਓਏ? ਉਹ ਜਵਾਕਾਂ ਦੇ ਹਾਊਸ ਡੇ ਨਹੀਂ ਹੁੰਦੇ ਕਿ ਅੱਜ ਆਹ ਪਗਣੀ ਜਾ। ਅੱਜ ਬੀਬੀ ਦਾ ਹਾਊਸ ਡੇ ਅੱਜ।
ਹਾਂ ਹਾਂ ਹਾਂ।
ਅੱਜ ਯੂਨੀਫਾਰਮ ਇਹਦੀ ਆਹ ਸਕੂਲ ਵਾਲੀ।
ਹਾਂਜੀ।
ਕਦੋਂ ਲੇਟ ਕਿੰਨਾ ਹੋ ਗਿਆ ਬੰਦਾ ਟਾਈਮ।
ਆ ਬੂਟ ਨਹੀਂ ਵੇਖੇ ਭਾਈ ਦੇ?
ਇਹਨੇ ਉਦੋਂ ਦੇ ਪਾਏ ਹੋਣੀ ਪਾਏ Guggu.
ਮੈਂ ਉਦੋਂ ਹੀ ਵੇਖਿਆ।
ਇਹ ਉਦੋਂ ਜਦੋਂ ਆਪਾਂ ਦੂਜੇ ਸਕੂਲੇ ਲੱਗੇ ਸੀ ਉਦੋਂ ਪਹਿਲਾਂ ਵਾਲੇ ਉਹ ਵਾਲੇ ਸਕੂਲ।
ਉਹ ਜੀ ਲੈ ਉਹ ਵੇਲਾ ਆ ਵੇਲਾ।
ਨਾਲ ਮਾਤਾ ਨੇ ਕਹਿਣਾ ਕਿਹੜੇ ਸਕੂਲ ਦੀ ਆ ਵੇਲਾ ਹੁਣ।
ਲੈ ਆ ਵੇਲਾ।
ਹੁਣ ਮੈਂ ਮੈਂ ਮਾਤਾ
ਜਾਂਦਾ ਵੀ ਤੈਨੂੰ ਰੰਗ ਪਾਉਣ ਲੱਗਿਆ। ਹਾਂ।
ਫਿਲਟਰ ਲਾ ਕੇ ਕੋਈ ਬਣਾ ਦੀ।
ਪਾਉਣੋ ਰੇ ਕਿਸੇ ਨੇ ਤੇ ਹੁਣ ਪਾਉਣੀ ਆ।
ਤੇ ਇੰਨੇ ਵੀ ਗੂੜੇ ਨਹੀਂ ਚਾਹੀਦੇ।
ਗੂੜਾ ਤੇ ਗੂੜਾ ਹੀ ਆ, ਜਿਹੋ ਜਿਹਾ ਮਰਜ਼ੀ ਹੋਵੇ।
ਨੇ ਗੂੜੇ ਵੀ ਹੁੰਦੇ, ਚੱਲ ਸਕੂਲ ਵਾਲੇ ਨਾ ਪਾ।
ਇਹਨੇ ਬਦਨਾਮ ਕੀਤਾ ਤੈਨੂੰ ਸਨੋਵਰ ਬੱਲ ਸਕੂਲ ਵਾਲਾ।
ਇਹਦਾ ਫੋਨ ਭੰਨਣਾ ਪੈਣਾ ਹੈ।
ਭੰਨ ਦੇ ਫੜ ਕੇ ਹੁਣੇ ਭੰਨ।
ਸੇਮੀ ਕੱਢ ਦੇ ਵਿੱਚੋਂ।
ਸੇਮੀ ਕੱਢ ਦੇ, ਵਾਈਫਾਈ ਚੱਲਦਾ।
ਵਾਈਫਾਈ ਸਿਮ ਤਾਂ ਅੱਗੇ ਨਹੀਂ, ਵਾਈਫਾਈ ਆ।
ਨਹੀਂ, ਸਿਮ ਕੱਢਿਆ ਨਹੀਂ ਨਾ ਸਰਨਾ।
ਵਾਈਫਾਈ ਆ, ਵਾਈਫਾਈ। ਉਹ ਧਰਮਾ ਜੀ, ਕਿਵੇਂ ਠੀਕ ਠਾਕ?
ਚੱਲੀ ਜਾਣਾ ਮੈਂ।
ਹੋਰ ਜੀ, ਕੀ ਹਾਲ ਚਾਲ ਨੇ?
ਦਵਾਈ ਖਾ ਹੀ ਲਈਏ।
Bangle Ceremony ਦੀਆਂ ਤਿਆਰੀਆਂ ਚੱਲ ਰਹੀਆਂ ਕਹਿੰਦੇ।
ਹਾਂ, ਸੋਹਣੀਆਂ ਬਣਾਈ ਜਾਂਦੇ ਆ, ਆਪਾਂ ਵੀ ਬਣਾਵਾਂਗੇ।
ਆ ਬੇਬੇ ਆ ਆਈ ਇੱਧਰ, ਕਿਉਂ ਸਵੈਗ ਚੈੱਕ ਕਰ। ਵਾਹ, nice swag, very good swag. ਬੀਬੀ, ਤੇਰੇ ਆ ਰੰਗ ਫਬਣਾ ਜਿਹੜਾ ਐਨਕਾਂ ਲਾਈਆਂ ਕਾਲੀਆਂ, ਆਹ ਰੰਗ ਤੇਰਾ ਲੱਗਣਾ। ਹਾਂਜੀ, ਚੜਾਉਣ ਦਾ ਕੰਮ ਨਹੀਂ ਜੀ, ਆਪਣੇ ਵੇਚਣ ਦਾ ਕੰਮ ਆ ਜੀ।
ਵੇਚਣ ਵਾਲਿਆਂ ਦਾ ਕੰਮ ਥੋੜਾ ਹੁੰਦਾ, ਚੜਾ ਕੇ ਵੀ ਤੇ ਉਹਨਾਂ
ਉਹ ਆਪਣਾ ਇੱਥੇ ਬੰਦਾ, ਓਏ ਇੱਧਰ ਆ, ਆਹ ਬੰਦਾ ਕਿੱਥੇ ਰੱਖਿਆ ਗਿਆ ਇੱਧਰ ਆ। ਆ ਇੱਧਰ, ਪੈਸੇ ਪੂਰੇ ਲੈ ਤੇ ਕੰਮ ਕਰਦੇ ਨਹੀਂ ਕਿੱਧਰ। ਚਲੋ, ਪਰ ਭੈਣ ਜੀ, ਜਿਹੜੇ ਐਨਕਾਂ ਨਾ ਐਂਡ
ਕਿਹੜੀਆਂ ਪਸੰਦ ਆ ਭਾਈ ਤੁਹਾਨੂੰ? ਆ ਮੈਨੂੰ ਲੱਗਦਾ ਛੋਟੀਆਂ ਆ ਇਹ, ਹੱਥ ਲਿਆ ਕੇ ਰੱਖੇ ਆ ਭਾਜੀ। ਬੜੇ ਬੜਾ ਵਾਹ ਜੀ, ਇੱਧਰ ਵੇਖੋ ਵੇਖੋ ਵੇਖੋ, ਮਾੜਾ ਜਿਹਾ ਪਿੱਛੇ ਵੇਖੋ। ਇੱਧਰ ਲੈ ਗਿਆ ਉਹ, ਤੂੰ ਆ ਰੰਗ ਲੈ ਗਿਆ। ਪਰਾਤ ਵੇਖੋ, ਲਿਆ ਕੇ ਰੱਖੇ ਆ। ਦੀ ਚੂੜੀ ਵੇਖ, ਖਰਾਬ ਹੋ ਜਾਣੀ।
ਨਹੀਂ, ਇਹ ਤਾਂ ਉਹ ਉੱਤੇ ਮਾੜਾ ਮਾੜਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲੈਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।